ਭੋਲੇ-ਭਾਲੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਦਾ ਮਾਮਲਾ Bathinda ਗੁਰੂ ਕੀ ਨਗਰੀ ਤੋਂ ਸਾਹਮਣੇ ਆਇਆ, ਜਿੱਥੇ ਕੁਝ ਨੌਜਵਾਨਾਂ ਵੱਲੋਂ 10 ਜੁਲਾਈ ਨੂੰ ਇੱਕ ਮਕਾਨ ਕਿਰਾਏ ਤੇ ਲੈ ਕੇ ਗਰੀਬ ਲੋਕਾਂ ਨੂੰ ਨਿਸ਼ਾਨਾ ਬਣਾਇਆ ਹੈ। ਉਹਨਾਂ ਨੇ ਗਰੀਬ ਲੋਕਾਂ ਨੂੰ 60-60 ਹਜ਼ਾਰ ਰੁਪਏ ਦਾ ਲੋਨ ਦਾ ਲਾਲਚ ਦਿੱਤਾ। ਹਰ ਇੱਕ ਔਰਤ ਦੇ ਕੋਲੋਂ 2603 ਰੁਪਏ ਜਮ੍ਹਾਂ ਕਰਵਾਉਣ ਲਈ ਕਿਹਾ ਗਿਆ, ਪਰ ਕੁਝ ਦਿਨਾਂ ਦੇ ਬਾਅਦ ਉਹ ਦੌੜ ਗਏ।
ਤੇ ਸਾਡੇ ਫਾਰਮ ਭਰ ਕੇ ਲਿਆਏ ਆ। ਲਵਪ੍ਰੀਤ ਸਰ ਗਿਆ ਸੀਗਾ ਫਾਰਮ ਭਰਨ। ਸ਼ੇਰਗੜ੍ਹ ਆ ਜੀ ਸਾਡਾ ਪਿੰਡ।
ਅੱਛਾ, ਕੀ ਗੱਲ ਹੋਈ ਹੈਗੀ ਜੀ?
ਇਹ ਜੀ ਲੋਨ ਵਾਸਤੇ ਗਏ ਸੀਗੇ ਵੀ ਫਾਰਮ ਭਰਦੇ ਆਂਗੇ ਤੇ 26-2600 ਰੁਪਿਆ ਪਹਿਲਾਂ ਭਰਾਉਨੇ ਆਂਗੇ ਤੇ ਬਾਕੀ 60-60 ਹਜ਼ਾਰ ਰੁਪਿਆ ਵੀ ਖਾਤੇ ਦੇ ਵਿੱਚ ਆ ਜਾਊਗਾ। ਤੇ ਸਾਡੇ ਫਾਰਮ ਭਰਾਏ, ਅਸੀਂ ਇੱਥੇ ਆਏ ਆਂਗੇ ਤੇ ਸਾਨੂੰ ਕਹਿੰਦੇ ਸ਼ੋਰ ਨਹੀਂ ਕਰਨਾਗਾ। ਬੱਚੇ ਸੀਗੇ ਨਾਲ ਆ ਮੇਰੇ ਦਿਓਰ ਦੇ ਤੇ ਇਹਨਾਂ ਦੇ ਬੱਚਿਆਂ ਨੂੰ ਵੀ ਨਹੀਂ ਰੌਲਾ ਪਾਉਣ ਦਿੱਤਾ ਤੇ ਕਹਿੰਦੇ ਤੁਹਾਡੇ ਆਥਣ ਨੂੰ ਪੈਸੇ ਖਾਤੇ ਵਿੱਚ ਆ ਜਾਣਗੇ। ਅਸੀਂ ਸ਼ਾਮ ਨੂੰ ਜਦੋਂ ਫੋਨ ਲਾਇਆ, ਬਸ ਫੋਨ ਸੁੱਚ ਆਫ ਆਉਣ ਲੱਗ ਗਏ।
ਕਾਹਦੇ ਵਾਸਤੇ ਪੈਸੇ ਉਹ ਦੇਣੇ ਸੀਗੇ ਉਹਨਾਂ ਨੇ?
ਉਹਨਾਂ ਨੇ ਜੀ ਲੋਨ, ਪ੍ਰਾਈਵੇਟ ਲੋਨ ਚੁਕਾਉਂਦੇ ਹੈਗੇ ਤੇ ਉਹ ਲੋਨ ਜਿਵੇਂ ਆਮ ਹੀ ਬੁੜੀਆਂ ਪਿੰਡਾਂ ਚੋਂ ਲੈਂਦੀਆਂ, ਇਹਦੇ ਲਈ ਲੋਨ ਲੈਤਾ ਸੀਗਾ।
ਤੁਹਾਨੂੰ ਇੱਥੋਂ ਦਾ ਐਡਰੈਸ ਕਿਵੇਂ ਪਤਾ ਲੱਗਿਆ ਫਿਰ?
ਉਹਨਾਂ ਨੇ ਐਡਰੈਸ ਸਾਨੂੰ ਇੱਥੇ ਬੁਲਾਇਆ ਸੀ, ਅਸੀਂ ਇੱਥੇ ਆ ਕੇ ਫਾਰਮ ਭਰ ਕੇ ਗਏ ਆ।
ਇੱਕ ਬੰਦੇ ਦੇ ਕਿੰਨੇ ਪੈਸੇ ਭਰਾਏ?
ਇੱਕ ਬੰਦੇ ਦੇ 2600 ਰੁਪਿਆ 3 ਰੁਪਈਏ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਜਦੋਂ ਭੱਜ ਗਏ ਉਹ?
ਉਹ ਜਦੋਂ ਭੱਜ ਗਏ ਜੀ, ਸਾਨੂੰ ਉਹਨਾਂ ਨੇ ਦੁਪਹਿਰ ਦਾ ਕਿਹਾ ਸੀ ਵੀ ਅਸੀਂ ਪੈਸੇ ਪਾ ਦਾਂਗੇ। ਅਸੀਂ ਬਾਅਦ ਚ ਫੋਨ ਲਾਇਆ ਤੇ ਫੋਨ ਉਹਨਾਂ ਦੇ ਸੁੱਚ ਆਫ ਹੋਣ ਲੱਗ ਗਏ। ਫਿਰ ਅਸੀਂ ਇੱਥੇ ਆਏ ਵਾਪਸ, ਇੱਥੇ ਜਿੰਦੇ ਲੱਗੇ ਪਏ ਸੀ।
ਹੁਣ ਕੋਈ ਸ਼ਿਕਾਇਤ ਕਰੀ ਅੱਗੇ ਉਹਦੀ?
ਹਾਂਜੀ, ਪੁੱਛ ਦੱਸ ਤਾਂ ਕਰੀ ਜਾਂਦੇ ਆ, ਕੋਈ ਪਤਾ ਹੀ ਨਹੀਂ ਲੱਗਦਾ। ਹੁਣ ਜਿਹੜੇ ਨੰਬਰ ਦਿੱਤੇ ਆ ਉਹ ਬੰਦ ਆਈ ਜਾਂਦੇ ਹੈਗੇ।
ਇਹ ਮਾਮਲਾ ਹੈ ਜੀ, ਮੰਨ ਕੇ ਜਦੋਂ ਸਾਡੇ ਪਿੰਡ ਗਏ ਸੀ 3-4 ਦਿਨ ਪਹਿਲੇ ਜੀ, ਤੇ ਇਹ ਕਹਿੰਦੇ ਵੀ ਤੁਹਾਨੂੰ ਮੰਨ ਕੇ ਚੱਲੋ ਵੀ 60,000 ਰੁਪਏ ਦਾ ਲੋਨ ਦੇਵਾਂਗੇ, ਵੀ ਉਹਦੇ ਵਿੱਚੋਂ 2603 ਰੁਪਏ ਤੁਹਾਨੂੰ ਫਾਈਲ ਖਰਚਾ ਦੇਣਾ ਪਊਗਾ।
ਠੀਕ ਹੈ।
ਤੇ ਫਾਈਲ ਖਰਚਾ ਦੇ ਕੇ ਵੀ ਮੰਨ ਕੇ ਤੁਹਾਡੇ ਖਾਤੇ 60,000 ਰੁਪਏ ਆ ਜਾਊਗਾ।
ਅੱਛਾ।
12 ਵਜੇ ਦਾ ਕਰਾਰ ਕਰ ਲਿਆ, ਉਹ ਤੋਂ ਬਾਅਦ ਫੋਨ ਬੰਦ ਆਈ ਜਾਂਦੇ ਜੀ। ਤੇ ਅਸੀਂ ਆ ਕੇ ਇੱਥੋਂ ਗੇੜਾ ਮਾਰ ਕੇ ਗਏ, ਸਾਨੂੰ ਕੋਈ ਵੀ ਨਹੀਂ ਦਿਸਿਆ ਇੱਥੇ।
ਹੁਣ ਇੱਥੇ ਆ ਕੇ ਤੁਸੀਂ ਕੀ ਦੇਖਿਆ?
ਬਾਅਦ 'ਚ। ਇੱਥੇ ਆ ਕੇ ਜਿੰਦੇ ਲੱਗੇ ਪਏ ਸੀਗੇ ਜੀ। ਕੋਈ ਬੰਦਾ ਇੱਥੇ, ਕੋਈ ਪੋਸਟਰ ਪਾਸਟਰ ਕੁਛ ਵੀ ਨਹੀਂ, ਕੋਈ ਬੰਦਾ ਨਹੀਂ ਸੀਗਾ ਜੀ।
ਉਹਨਾਂ ਦੇ ਜਿਹੜੇ ਬੋਰਡ ਲੱਗੇ ਸੀ ਹੈਗੇ ਉਹ?
ਉਹ ਬੋਰਡ ਹੈ ਨਹੀਂ ਸੀਗਾ ਜੀ, ਸਭ ਪਾੜ ਕੇ ਲੈ ਗਏ ਜੀ।
ਪਹਿਲਾਂ ਲੱਗੇ ਹੋਏ ਸੀ ਬੋਰਡ?
ਲੱਗਿਆ ਹੋਇਆ ਸੀਗਾ ਜੀ ਬੋਰਡ ਪਹਿਲਾਂ, ਉੱਪਰ ਮਕਾਨ ਦੇ ਉੱਤੇ ਲੱਗਿਆ ਹੋਇਆ ਸੀਗਾ ਇੱਥੇ। ਉਹ ਬੋਰਡ ਹੁਣ ਹੈ ਨਹੀਂ ਗਾ ਜੀ ਇੱਥੇ। ਹਾਂਜੀ।
वो एक दो बंदे, एक बंदे गया था, वो पैसे मेरे सबके फुसला पनिया के बोला फार्म भर लेंगे, 60,000 रुपया देंगे, तो फार्म भरो। तो हम लोग को बोले जो मोबाइल में मैसेज नहीं आएगी, मोबाइल में मैसेज आएगी तभी तो हम पता लगेगा कि हमारे मोबाइल में मैसेज आए। ते कहता है कि 26-26 रुपया पैसे पवाओ, 3 रुपया, 2603 रुपया ते तेरे ना 12 बजे के बाद तेरे मैसेज आई जाएगी मोबाइल के पीछे कि जो पैसे आ गया। पैसे पहले भर लिया मेरे सबके, मैं सब पहले मना किए, लेकिन वो मना भरे नहीं। वो बुला के यहाँ पर चटाई रखी है, चार कुर्सी रखी है, टेबल रखी है। वो एक छोटी सी कमरे थे, उसमें पता नहीं क्या करा, बैंक खाते के नंबर लेके एंट्री किए, एंट्री करके मेरे सबके आपस कर दिए, कोई कुछ नहीं किए।
नहीं कुछ बोला।
कुछ नहीं।
और ਕਾਗਜ਼ ਪੱਤਰ?
ਇਹ ਤਾਂ ਸਾਨੂੰ ਪਤਾ ਨਹੀਂ ਜੀ, ਹਜੇ ਵੈਰੀਫਿਕੇਸ਼ਨ ਵਾਸਤੇ ਉਹਨਾਂ ਨੇ ਦੇਣਾ ਸੀ ਜੀ। ਕੱਲ੍ਹ ਦਾ ਟਾਈਮ ਸੀਗਾ ਸਾਡੇ ਨਾਲ ਵੀ ਐਗਰੀਮੈਂਟ ਵੀ ਕਰਾਂਗੇ ਤੁਹਾਨੂੰ 24 ਤਰੀਕ ਨੂੰ ਤੇ ਨਾਲੇ ਡਾਕੂਮੈਂਟ ਵੀ ਦੇ ਦਾਂਗੇ, ਆਈਡੀ ਪ੍ਰੂਫ ਵੀ ਦੇ ਦਾਂਗੇ।
ਕਿੰਨੇ ਦਿਨ ਹੋ ਗਏ ਸੀ ਬੈਠਿਆਂ ਨੂੰ?
ਇਹ 10 ਤਰੀਕ ਤੋਂ ਬੈਠੇ ਐ ਇਸੇ ਤੋਂ।
10 ਤਰੀਕ ਤੋਂ ਬੈਠੇ ਸੀ, ਅੱਜ ਤਾਂ ਕਾਫੀ ਦਿਨ ਹੋ ਗਏ, ਤੁਸੀਂ ਕਿਉਂ ਨਹੀਂ ਉਹਦੀ ਜਾਂਚ ਪੜਤਾਲ ਕੀਤੀ?
ਹਾਂਜੀ ਹਾਂਜੀ, ਮੈਂ ਤਾਂ ਜੀ ਉਹ ਮੁੰਡੇ ਨੇ, ਪ੍ਰੈਸ ਵਾਲੇ ਨੇ ਬਿਠਾਇਆ ਸੀਗਾ ਤੇ ਉਹਨੂੰ ਰੋਜ਼ ਕਹਿੰਦਾ ਸੀ, ਮੈਂ ਕਿਹਾ ਵੀ ਇਹਨਾਂ ਤੇ ਆਈਡੀ ਪ੍ਰੂਫ ਲੈ ਤੇ ਆਪਾਂ ਨੂੰ ਆਈਡੀ ਪ੍ਰੂਫ ਲੈਣੇ ਚਾਹੀਦੇ ਆ। ਉਹ ਲੇਟ ਫੇਟ ਆਉਂਦੇ ਸੀਗੇ, ਸਵੇਰੇ ਨਿਕਲ ਜਾਂਦੇ ਸੀਗੇ।
ਹੁਣ ਜੇ ਤੁਸੀਂ ਆਈਡੀ ਪ੍ਰੂਫ ਲਏ ਹੁੰਦੇ ਤਾਂ ਉਹਨਾਂ ਦੀ ਪਹਿਚਾਣ ਹੋ ਜਾਂਦੀ।
ਹਾਂਜੀ, ਬਿਲਕੁਲ।
ਲੱਗਦਾ ਕਿੰਨੇ ਲੋਕਾਂ ਨੇ ਠੱਗੀ ਮਾਰ ਕੇ ਕਿਤੇ ਨਾ ਕਿਤੇ ਗਲਤੀ ਹੋਈ ਹੈ ਇਹ।
ਹਾਂਜੀ, ਗਲਤੀ ਤਾਂ ਹੋਈ ਹੈ ਜੀ। ਹਾਂਜੀ।
ਇਹਨਾਂ ਕੌਣ ਸੀ ਵਿਅਕਤੀ ਇਹ?
ਤੇ ਮੈਂ ਇਹਨਾਂ ਨੂੰ ਜਾਣਦਾ ਨਹੀਂ ਸੀਗਾ ਜੀ। ਵੈਸੇ ਮੈਂ ਇੱਥੇ ਪ੍ਰੈਸ ਦਾ ਕੰਮ ਕਰਦਾ ਜੀ ਗੁਰੂ ਕੀ ਨਗਰੀ ਦੇ ਵਿੱਚ।
ਜੇ ਤੁਸੀਂ ਜਾਣਦੇ ਨਹੀਂ ਸੀ ਫਿਰ ਮਕਾਨ ਕਿਉਂ ਦਵਾਤਾ?
ਤੇ ਮੇਰੀ ਗੱਲ ਸੁਣ ਲਓ ਜੀ, ਇਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਆਹ ਖਾਲੀ ਪਿਆ ਮਕਾਨ ਤੁਹਾਡੇ ਇੱਥੇ, ਇੱਥੇ ਦੇਖ ਕੇ ਗਏ ਸੀ ਇੱਥੋਂ ਵੀ ਮਕਾਨ ਖਾਲੀ ਵੀ ਤੁਸੀਂ ਇਹ ਕਿਰਾਏ 'ਤੇ ਦੇ ਦੇਣਗੇ? ਮੈਂ ਕਿਹਾ ਹਾਂਜੀ ਦੇ ਦੇਣਗੇ, ਮੈਂ ਇੱਥੇ ਹੀ ਰਹਿੰਦਾ ਜਿੰਨਾਂ ਦੇ ਮਕਾਨ ਹੈਗਾ। ਅਤੇ ਉਹ ਕਹਿੰਦੇ ਵੀ ਅਸੀਂ ਇੱਥੇ ਗੁਰੂ ਫਾਈਨੈਂਸ ਦਾ ਅਸੀਂ ਲੋਨ ਦਾ ਕੰਮ ਕਰਨਾ ਹੈਗਾ। ਅਤੇ ਮੈਂ ਕਿਹਾ ਚੱਲ ਠੀਕ ਹੈ ਜੀ। ਉਹਨਾਂ ਨੇ ਸਾਨੂੰ ਕਿਹਾ ਸੀ ਵੀ 15 ਦਿਨਾਂ ਦੇ ਵਿੱਚ ਅਸੀਂ ਇੱਥੇ ਕੰਮ ਸਟਾਰਟ ਕਰਾਂਗੇ, ਵੀ ਸਾਨੂੰ ਤੁਸੀਂ ਇਹ ਦੇ ਦਿਓ। ਮੈਂ ਇਹਨਾਂ ਨਾਲ ਗੱਲ ਕੀਤੀ, ਕੋਈ ਗੱਲ ਨਹੀਂ, ਮੈਂ ਕਿਹਾ ਜੀ ਠੀਕ ਹੈ ਜੀ। ਮੈਂ ਸਾਨੂੰ ਆਈਡੀ ਪ੍ਰੂਫ ਵਗੈਰਾ ਦੇ ਦਿਓ। ਕਹਿੰਦੇ ਅਸੀਂ ਜਦੋਂ ਕੰਮ ਸਟਾਰਟ ਕਰਾਂਗੇ ਤੁਹਾਨੂੰ ਆਈਡੀ ਪ੍ਰੂਫ ਵੀ ਦੇਵਾਂਗੇ, ਤੁਹਾਡੇ ਨਾਲ ਐਗਰੀਮੈਂਟ ਵੀ ਕਰਾਂਗੇ, ਜੋ ਕਿਰਾਇਆ ਹੈਗਾ ਉਹ ਵੀ ਡਿਸਾਈਡ ਕਰ ਲਿਖ।
ਤੁਸੀਂ ਮਕਾਨ ਕਿਰਾਏ ਤੇ ਦਵਾਉਣ ਦਾ ਕੰਮ ਕਰਦੇ ਹੋ?
ਨਹੀਂ ਜੀ।
ਨਹੀਂ, ਫਿਰ ਤੁਸੀਂ ਤੁਹਾਡੀ ਗਲਤੀ ਕਾਰਨ ਲੱਗਦਾ ਵੀ ਉਹਨਾਂ ਲੋਕਾਂ ਨਾਲ ਠੱਗੀ ਵੱਜੀ। ਜੇ ਤੁਸੀਂ ਨਾ ਦਵਾਉਂਦੇ ਜਾਂ ਉਹਨਾਂ ਦੇ ਕਾਗਜ਼ ਪੱਤਰ ਲੈਂਦੇ ਤਾਂ ਉਹ ਠੱਗੀ ਨਾ ਵੱਜਦੀ, ਬੰਦੇ ਦੀ ਪਹਿਚਾਣ ਤਾਂ ਹੁੰਦੀ ਘੱਟੋ ਘੱਟ।
ਸਰ ਜੀ, ਇਹ ਉਹਨਾਂ ਨੇ ਹੈਗਾ ਸੀ ਵੀ ਅਸੀਂ ਜੋ ਕੰਮ ਕਰਾਂਗੇ ਅਸੀਂ ਉਹਨਾਂ ਦੇ ਗਰੁੱਪ ਉਹਨਾਂ ਦੇ ਵਿੱਚ ਜਾ ਕੇ ਉਹਨਾਂ ਦੇ ਨਾਲ ਮੀਟਿੰਗ ਕਰਕੇ ਜੋ ਵੀ ਹੈਗੀ ਆ ਆਪਦੇ ਬਾਰੇ ਬਗੈਰੀ।
ਜਿਹਨੇ ਠੱਗੀ ਮਾਰਨੀ ਬਾਈ ਜੀ, ਜਿਹਨੇ ਠੱਗੀ ਮਾਰਨੀ ਉਹ ਸੌ ਕੁਛ ਕਹੇਗਾ। ਲੱਗਦਾ ਤੁਹਾਨੂੰ ਆਪਣੀ ਤੁਸੀਂ ਜ਼ਿੰਮੇਵਾਰੀ ਜੇ ਨਿਭਾਉਂਦੇ ਤਾਂ ਜ਼ਰੂਰ ਉਹ ਬੰਦਿਆਂ ਦੀ ਪਹਿਚਾਣ ਤਾਂ ਹੁੰਦੀ ਘੱਟੋ ਘੱਟ। ਲੱਗਦਾ ਸੀ ਪਹਿਲਾਂ ਲੈਣੇ ਚਾਹੀਦੇ ਸੀ ਕਾਗਜ਼।
ਹਾਂਜੀ, ਉਹਨਾਂ ਨੇ ਮੈਨੂੰ ਇਹ ਰਹਿ ਨਹੀਂ ਰਹੇ ਸੀ ਇੱਥੇ, ਬਸ ਰਾਤ ਬਰਾਤੇ ਆਉਂਦੇ ਸੀਗੇ ਰਾਤ ਕੱਟਣ ਵਾਸਤੇ, ਬਾਕੀ ਕੰਮ ਕਿਤੇ ਬਾਹਰ ਬੂਰ ਕਰਦੇ ਸੀਗੇ ਜੀ ਉਹ।
ਨਹੀਂ, ਜਦੋਂ ਤੁਸੀਂ ਜਾਣਦੇ ਨਹੀਂ, ਤੁਸੀਂ ਨਾਲ ਗਏ ਕਿਉਂ?
ਹਾਂ
ਉਹ ਆਪੇ ਲੈ ਲੈਣ ਸਿੱਧੇ ਉਹ, ਤੁਸੀਂ ਕਿਉਂ ਗਏ ਨਾਲ?
ਹਾਂਜੀ, ਮੈਂ ਗਿਆ ਕਿੱਥੇ ਸੀਗਾ, ਮੈਂ ਤਾਂ ਮਕਾਨ ਉਹਨਾਂ ਦੇ ਬਸ ਐਂ ਹੀ ਗਿਆ ਸੀ ਵੀ ਤੁਸੀਂ।
ਨਹੀਂ, ਇਹ ਤਾਂ ਕਹਿ ਰਹੇ ਆ ਵੀ ਉਹਨਾਂ ਨਾਲ ਆਏ ਤਾਂ ਉਹਨਾਂ ਨੇ ਦਵਾਇਆ।
ਹਾਂ ਹਾਂ, ਮੈਂ ਦਿਖਾ ਕੇ ਗਿਆ ਜੀ, ਮੈਂ ਇਹ ਕਹਿ ਰਿਹਾ।
ਇਸ ਮੌਕੇ ਤੇ ਪੁਲਿਸ ਦਾ ਕਹਿਣਾ ਹੈ ਕਿ ਆਮ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਬਿਨਾਂ ਕਿਸੇ ਜਾਂਚ ਦੇ ਕਿਸੇ ਵੀ ਵਿਅਕਤੀ ਨੂੰ ਕਿਸੇ ਲਾਲਚ ਵਿੱਚ ਆ ਕੇ ਪੈਸੇ ਨਾ ਦਿੱਤੇ ਜਾਣ।
ਕੱਲ੍ਹ ਸਾਡੇ ਕੋਲੇ ਵੱਖ-ਵੱਖ ਪਿੰਡਾਂ ਦੀਆਂ ਅਤੇ ਕੁਝ ਸ਼ਹਿਰ ਦੀਆਂ, ਜਿਵੇਂ ਜੋਗੀ ਨਗਰ, ਹੰਸ ਨਗਰ, ਗੋਪਾਲ ਨਗਰ ਦੀਆਂ ਜਿਹੜੀਆਂ ਲੇਡੀਜ਼ ਆਈਆਂ ਸੀਗੀਆਂ, ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਕੋਈ ਗੁਰੂ ਨਾਂ ਦੀ ਇੱਕ ਕੰਪਨੀ ਸੀਗੀ ਗੁਰੂ ਕੀ ਨਗਰੀ 'ਚ 3 ਨੰਬਰ ਗਲੀ 'ਚ ਉਹਨਾਂ ਦਾ ਜਿਹੜਾ ਹੈਗਾ ਦਫ਼ਤਰ ਖੋਲ੍ਹਿਆ ਸੀ। ਉਹ ਉਹਨਾਂ ਕੋਲ ਜਾ ਕੇ ਘਰਾਂ 'ਚੋਂ ਕੁਛ ਪੈਸੇ ਲੈ ਕੇ ਆਏ ਸੀ ਵੀ ਤੁਹਾਡਾ ਜਿਹੜਾ ਅਸੀਂ 60,000 ਰੁਪਏ ਵਾਲਾ ਲੋਨ ਕਰਾ ਕੇ ਦੇਵਾਂਗੇ। ਜਿਹੜਾ ਉਹਨਾਂ ਨੇ ਮੁੜ ਕੇ ਉਹਨਾਂ ਨੂੰ ਕਹਿ ਤਾ ਵੀ ਤੁਸੀਂ ਸਾਡੇ ਦਫ਼ਤਰ ਆ ਕੇ ਸਾਈਨ ਕਰਕੇ ਜਾਇਓ। ਉਹ ਲੇਡੀਜ਼ ਇੱਥੇ ਆ ਕੇ ਸਾਈਨ ਕਰ ਗਈਆਂ, ਕੁਛ ਪੈਸੇ ਜਿਹੜੇ ਉਹਨਾਂ ਨੇ ਇੱਥੇ ਲੈ ਲਏ ਉਹਨਾਂ ਤੋਂ।
ਤੇ ਉਹਨਾਂ ਦਾ ਨਾ ਤਾਂ ਕੋਈ ਲੋਨ ਕੀਤਾ ਹੈ, ਨਾ ਉਹਨਾਂ ਨੂੰ ਕੋਈ ਪੈਸਾ ਦਿੱਤਾ ਹੈ। ਜਦੋਂ ਉਹਨਾਂ ਨੇ ਦੂਜਾ ਕੱਲ੍ਹ ਚੈੱਕ ਕੀਤਾ ਆ ਕੇ, ਤਾਂ ਉਹ ਜਿਹੜੇ ਬੰਦੇ ਸੀ ਕੰਪਨੀ ਵਾਲੇ ਇੱਥੋਂ ਆਪਦਾ ਸਮਾਨ ਰਾਤ ਨੂੰ ਹੀ ਚੱਕ ਕੇ ਭੱਜ ਗਏ ਹੈ। ਸਾਡੀ ਪੜਤਾਲ ਜਾਰੀ ਹੈ, ਪੜਤਾਲ ਕਰਕੇ ਜਿਹੜੀ ਹੈ ਬਣਦੀ ਕਾਰਵਾਈ ਹੈ ਅਮਲ 'ਚ ਲਿਆਂਦੀ ਜਾਊ।
ਕਿੰਨੇ ਪ੍ਰਤੀ ਵਿਅਕਤੀ ਤੋਂ
ਪ੍ਰਤੀ ਵਿਅਕਤੀ 25-2600 ਰੁਪਿਆ ਤਕਰੀਬਨ ਹਰ ਇੱਕ ਔਰਤ ਤੋਂ ਉਹਨਾਂ ਨੇ ਲਿਆ।
ਕਿੰਨੇ ਕੁ ਵਿਅਕਤੀ ਹਜੇ ਆਏ?
ਸਾਡੇ ਕੋਲੇ 30-35 ਦੇ ਕਰੀਬ ਔਰਤਾਂ ਆਈਆਂ ਸੀਗੀਆਂ, ਬਾਕੀ ਅਜੇ ਹੋਰ ਵੀ ਹੋ ਸਕਦਾ ਪਿੰਡਾਂ 'ਚੋਂ ਵੀ ਹੈ ਜਿਨ੍ਹਾਂ ਤੋਂ ਇਹਨਾਂ ਨੇ ਪੈਸੇ ਲਏ ਆ।
ਇੱਕ ਮਕਾਨ ਉਹਨਾਂ ਨੇ ਕਿਰਾਏ ਤੇ ਲਿਆ, ਕੋਈ ਉਹਨਾਂ ਦੀ ਪੜਤਾਲ ਕੀਤੀ ਗਈ?
ਹਾਂਜੀ, ਉਹਨਾਂ ਦੀ ਪੜਤਾਲ ਅਸੀਂ ਕੈਮਰੇ ਕੂਮਰੇ ਜਿਹੜੇ ਹੈਗੇ CCTV ਕੈਮਰੇ ਵਗੈਰਾ ਚੈੱਕ ਕਰਦੇ ਹਾਂ ਤੇ ਜਿਹੜਾ ਉਹਨਾਂ ਨੂੰ ਵੀ ਪਤਾ ਕਰਿਆ ਸੀਗਾ ਜਿਨ੍ਹਾਂ ਨੇ ਉਹਨਾਂ ਦਾ ਕੋਈ ਆਧਾਰ ਕਾਰਡ ਵਗੈਰਾ ਨਹੀਂ ਲਿਆ ਸੀ, ਬਿਨਾਂ ਆਧਾਰ ਕਾਰਡ ਲਏ ਤੋਂ ਜਿਹੜਾ ਉਹਨਾਂ ਨੇ ਕਿਰਾਏ ਤੇ ਦਿੱਤਾ ਹੋਇਆ ਸੀਗਾ, ਪਰੰਤੂ ਹੁਣ ਉੱਥੇ ਉਹ ਕਮਰਾ ਜਿਹੜਾ ਹੈਗਾ ਖਾਲੀ ਹੈ, ਉਹ ਸਮਾਨ ਲੈ ਕੇ ਚਲੇ ਗਏ ਉੱਥੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਲੋਕਾਂ ਨੂੰ ਅਪੀਲ ਇਹ ਕਰਨਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਇਹੋ ਜਿਹੇ ਜਿਹੜੇ ਠੱਗ ਲੋਕ ਹੈ, ਇਹਨਾਂ ਦੀ ਪਹਿਲਾਂ ਵੈਰੀਫਿਕੇਸ਼ਨ ਕਰਕੇ ਜਿਹੜਾ ਹੈਗਾ ਫਿਰ ਤੁਸੀਂ ਇਹੋ ਜਿਹਾ ਜਿਹੜਾ ਕੋਈ ਕਰਜ਼ਾ ਵਗੈਰਾ ਲੈਣਾ ਲਓ। ਤੇ ਜਿਹੜੇ ਲੋਕਾਂ ਨੇ ਅਜਿਹੇ ਲੋਕਾਂ ਨੂੰ ਘਰੇ ਰੱਖਦੇ ਆ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਉਹ ਇਹਨਾਂ ਦੇ ਆਧਾਰ ਕਾਰਡ ਤੇ ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਵਾ ਕੇ ਫੇਰ ਹੀ ਕਿਰਾਏ ਤੇ ਜਿਹੜਾ ਹੈਗਾ ਮਕਾਨ ਦੇਣ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ।